ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਆਹ ਦੇਖੋ ਜੀ, ਰਾਤ ਦੇ 12 ਵੱਜੇ ਹੋਏ ਨੇ ਤੇ ਸਰਦਾਰ ਜੀ ਖੇਲ ਰਹੇ ਨੇ। ਦੀਦੂ ਇਹਦੀ ਪੜ੍ਹ ਰਹੀ ਸੀ, ਬਟ ਇਹ ਖੇਲ ਰਿਹਾ ਹਲੇ ਤੱਕ। ਅਸੀਂ ਵੀ ਨਾਲ ਬੈਠੇ ਆਂ ਤੇ ਸਰਦਾਰ ਜੀ ਵੀ ਖੇਡ ਰਹੇ ਨੇ। ਅੱਜ ਗੁਰਸ਼ੇਰ ਸਵੇਰੇ ਸਵੇਰੇ ਹੀ ਆਪਣੀਆਂ ਖੇਡਾਂ ਲੈ ਕੇ ਖੇਲਣ ਲੱਗਿਆ ਹੋਇਆ ਹੈ ਤੇ ਗੱਡੀਆਂ ਇਹਨੂੰ ਸਭ ਤੋਂ ਜ਼ਿਆਦਾ ਪਸੰਦ ਨੇ। ਗੁਰਸ਼ੇਰ, ਕੀ ਕਰਦੇ ਹੋ ਤੁਸੀਂ? ਗੁਰਸ਼ੇਰ ਆਪਣੇ ਵਲੌਗ ਦੇ ਵਿੱਚ ਆਪ ਬੋਲ ਰਿਹਾ ਹੈ। ਹਾਂਜੀ, ਹਾਂਜੀ, ਕੀ ਕਹਿੰਦੇ ਹੋ? ਹੁਣ ਇਹਨੇ ਨਾ ਸਾਰੀਆਂ ਖੇਡਾਂ ਇਹਦੇ ਵਿੱਚੋਂ, ਟੋਕਰੀ ਦੇ ਵਿੱਚੋਂ ਢੇਰੀ ਕਰ ਦੇਣੀਆਂ। ਇਹ ਸਾਡਾ ਕਿਊਟੀ ਪਾਈ ਗੁੱਚੀ। ਗੁੱਚੀ, ਸੇ ਹਾਈ ਗੁੱਚੀ। ਆਹ ਦੇਖੋ ਜੀ, ਅੱਜ ਆਪਣੇ ਆਪ ਖੇਲਣ ਦੀ ਕੋਸ਼ਿਸ਼ ਜਾਰੀ ਹੈ ਸਰਦਾਰ ਦੀ। ਗੁਰਸ਼ੇਰ, ਕੀ ਕਰਦੇ ਹੋ ਪੁੱਤ? ਖੇਡਦੇ ਹੋ? ਨਹੀਂ, ਮੂੰਹ 'ਚ ਨਹੀਂ ਪਾਉਣਾ, ਸੁਣਿਆ? ਨਹੀਂ, ਮੈਨੂੰ ਫੜਾਓ, ਲਿਆਓ, ਲਿਆਓ, ਮੈਨੂੰ ਦੇ ਦਿਓ ਪੁੱਤ, ਲਿਆਓ। ਗੁਰਸ਼ੇਰ, ਓਏ ਪੁੱਤ, ਮੈਨੂੰ ਫੜਾ ਦਿਓ। ਓਏ, ਇੰਨੀ ਜ਼ੋਰ ਦੀ ਖੜਕਾ ਕਰਦਾ, ਸੁਣਿਆ? ਬੁਰਰ। ਕੌਣ ਗਏ ਬੁਰਰ ਤੇ ਪੁੱਤ? ਡਾਡਾ ਗਏ? ਕਿੱਥੇ ਗਏ? ਗੁਰਸ਼ੇਰ, ਨੋ। ਡਿੱਗ ਜਾਣਾ ਪੁੱਤ ਤੁਸੀਂ। ਹਾਏ, ਇੱਧਰ ਫੜਾਓ ਮੈਨੂੰ। ਨਾ। ਗੁਰਸ਼ੇਰ ਖੇਲਦਾ ਸਬਜ਼ੀ ਨਾਲ, ਦਾਦੀ ਕੋਲ। ਪੁੱਤ, ਕਿਹਦੇ ਨਾਲ ਖੇਲਦੇ ਹੋ ਤੁਸੀਂ? ਗੁਰਸ਼ੇਰ, ਦੇਖਿਓ, ਚੱਕਿਓ। ਝਾਗ ਪਾ ਸੋਹਣੀਏ।
ਲਓ ਜੀ, ਚੱਲਿਆ ਬਾਹਰ ਨੂੰ ਗੁਰਸ਼ੇਰ ਸਿੰਘ ਆਪਣੇ ਦਾਦੂ ਨਾਲ। ਕਿੱਥੇ ਨੂੰ ਚੱਲੇ ਪੁੱਤ? ਗੁਰਸ਼ੇਰ, ਕਿੱਥੇ ਚੱਲੇ? ਓਏ ਸ਼ੇਰੇ, ਇਹ ਨਾ ਤੋੜਨ ਦਿਓ ਪਾਪਾ, ਇਹਦੇ ਤੇ ਉਹ ਬਹੁਤ ਨੇਗੀਆਂ ਕੀੜੀਆਂ। ਬਾਏ ਗੁਰਸ਼ੇਰ। ਝਾਕ ਪਾ ਚਿੜਿਆ ਜਿਹਾ, ਚਿੜਿਆ ਜਿਹਾ, ਝਾਕ ਪਾ। ਨਾ, ਮੂੰਹ 'ਚ ਨਹੀਂ ਪਾਉਣਾ ਪੁੱਤ, ਨੋ, ਸਿੱਟੋ। ਬੰਦਾ ਜੀ ਫਸ ਗਿਆ, ਬੈਠਿਆ ਜਾਂਦਾ ਨਹੀਂ ਹੁਣ, ਔਖਾ ਹੋ ਗਿਆ ਵਿਚਾਰੇ ਨੂੰ। ਖੜਾ ਤਾਂ ਹੋ ਗਿਆ, ਬੈਠਣਾ ਨਹੀਂ ਆ ਰਿਹਾ।
ਬਹਿ ਗਿਆ।
ਹੁਣ ਬੈਠ ਗਿਆ। ਗੁਰਸ਼ੇਰ, ਕੀ ਹੋ ਗਿਆ ਸੀ ਪੁੱਤ? ਗੁਰਸ਼ੇਰ, ਕੀ ਹੋ ਗਿਆ ਸੀ ਪੁੱਤ? ਹਰਮਨ, ਉਹ ਮੂੰਹ 'ਚ ਪਾ ਲੂ, ਨਿੱਕੀ ਜਿਹੀ ਆ। ਹਰੇਕ ਚੀਜ਼ ਇਹਦੇ ਤੋਂ ਸਾਨੂੰ ਬਹੁਤ ਬਚਾ ਬਚਾ ਰੱਖਣੀ ਪੈਂਦੀ ਆ। ਉਹ ਗੋਲੀਆਂ ਚੱਕ ਲਈਆਂ ਮੇਰੀਆਂ। ਉਹ ਹੋ ਗਿਆ ਖੜਾ ਹੁਣ ਫੇਰ। ਖੜਾ ਤਾਂ ਹੋ ਜਾਂਦਾ, ਬੈਠਣਾ ਨਹੀਂ ਆ ਰਿਹਾ ਜੀ ਹਲੇ। ਗੁਰਸ਼ੇਰ, ਆਹ ਦੇਖੋ ਜੀ, ਸ਼ਰਾਰਤੀ ਨਾ ਹੁਣ ਇੱਧਰ ਨੂੰ ਜਾਂਦਾ ਹੈ ਤੇ ਭਾਵੇਂ ਡਿੱਗ ਜਾਵੇ, ਪੂਰਾ ਪੂਰਾ ਖੜਿਆ ਨਹੀਂ ਜਾਂਦਾ ਹਲੇ ਪ੍ਰੋਪਰਲੀ। ਹਾਂ ਗੁਰਸ਼ੇਰ ਜੀ, ਡਿੱਗ ਗਏ ਪੁੱਤ। ਇੱਧਰ ਆਵੋ। ਕੀ ਲੈ ਕੇ ਆਏ ਹੋ ਉੱਥੋਂ? ਆਹ ਦੇਖੋ, ਆਹ ਦੇਖੋ।